ਉਨੱਤੀ ਨੌਜਵਾਨ ਜਿਹੜੇ Slovakia ਦੇ ਵਿੱਚ ਕੰਮ ਕਰਨ ਵਾਸਤੇ ਆਏ ਸੀਗੇ ਤੇ ਜਿਨ੍ਹਾਂ ਦੇ ਕੋਲ ਇੱਕ ਸਾਲ ਦਾ ਵਰਕ ਪਰਮਿਟ ਸੀਗਾ, ਉਹਨਾਂ ਨੂੰ ਹੁਣ ਡਿਪੋਰਟ ਕਰਨ ਦੇ ਆਰਡਰ ਦਿੱਤੇ ਜਾ ਰਹੇ ਆ, ਯਾਨੀ ਕਿ ਉਹਨਾਂ ਨੂੰ ਮਿਸ ਗਾਈਡ ਕਰਕੇ ਤੇ ਉਹਨਾਂ ਦਾ ਜਿਹੜਾ ਵਰਕ ਪਰਮਿਟ ਉਹ ਖਤਮ ਕਰ ਦਿੱਤਾ ਗਿਆ। ਬਹੁਤ ਸਾਰੇ ਵੀਰ ਭਰਾ ਲਿਥੁਆਨੀਆ, ਪੋਲੋਨੀਆ ਜਾਂ Slovakia ਜਾਂ ਚੈਕੋ ਜਾਂ ਰੋਮਾਨੀਆ ਦੇ ਵਿੱਚ ਆ ਰਹੇ ਆ। ਕਈ ਵਾਰੀ ਸਾਡੇ ਕੋਲ ਬਹੁਤ ਸਾਰੀਆਂ ਇਨਫੋਰਮੇਸ਼ਨਾਂ ਨਹੀਂ ਹੁੰਦੀਆਂ, ਜਿਹਦਾ ਕਰਕੇ ਸਾਨੂੰ ਬਾਅਦ ਵਿੱਚ ਬਹੁਤ ਸਾਰੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ। ਤੇ ਕਈ ਏਜੰਟ ਜਿਹੜੇ ਆ ਉਹ ਤੁਹਾਨੂੰ ਵਰਕ ਪਰਮਿਟ ਲੈ ਕੇ ਦਿੰਦੇ ਤੇ ਜ਼ਰੂਰ ਆ, ਪਰ ਤੁਹਾਨੂੰ ਇਹ ਰਸਤਾ ਨਹੀਂ ਦੱਸਦੇ ਕਿ ਉਸ ਵਰਕ ਪਰਮਿਟ ਤੋਂ ਤੁਸੀਂ ਲੀਗਲ ਕਿੱਦਾਂ ਹੋਣਾ ਆ। ਤੇ ਸਮਾਂ ਪਾ ਕੇ ਉਹਨਾਂ ਨੇ ਉਹ ਤੁਹਾਨੂੰ ਜਿਹੜਾ ਵਰਕ ਪਰਮਿਟ ਤੁਹਾਡਾ ਜਿਹੜਾ ਉਹ ਖਤਮ ਹੋ ਜਾਣਾ ਤੇ ਉਹਨਾਂ ਨੇ ਨਵੇਂ ਬੰਦੇ ਸੱਦਣੇ ਆ ਤੇ ਨਵੇਂ ਪੈਸੇ ਕਮਾਉਣੇ ਆ। ਇਸ ਕਰਕੇ ਉਹਨਾਂ ਦਾ ਇਹ ਧੰਦਾ ਆ। ਉਹਨਾਂ ਨੂੰ ਕੋਈ ਮਤਲਬ ਨਹੀਂ ਆ ਕਿ ਤੁਹਾਡੀ ਜ਼ਿੰਦਗੀ ਖਰਾਬ ਹੋ ਰਹੀ ਆ ਜਾਂ ਕਿਸੇ ਨੂੰ ਕੋਈ ਨੁਕਸਾਨ ਹੋਵੇਗਾ, ਇਸ ਨਾਲ ਕੋਈ ਉਹਨਾਂ ਨੂੰ ਇੰਟਰਸਟ ਨਹੀਂ ਆ। ਉਹਨਾਂ ਨੇ ਸਿਰਫ ਤਾਂ ਪੈਸੇ ਹੀ ਕਮਾਉਣੇ ਆ। ਇਸ ਲਈ ਉਨੱਤੀ ਬੰਦਿਆਂ ਨੂੰ ਕੰਟਰੀ ਆਊਟ ਦਿੱਤੀ ਜਾ ਰਹੀ ਆ, ਜਿਨ੍ਹਾਂ ਦੇ ਵਿੱਚੋਂ ਕੁਝ ਬੰਦਿਆਂ ਨੂੰ ਕੰਟਰੀ ਆਊਟ ਮਿਲ ਗਈ ਆ। ਤੇ ਕੱਲ੍ਹ ਰਾਤ ਗੱਲਬਾਤ ਹੋਈ ਸੀ ਉਹਨਾਂ ਨਾਲ ਤੇ ਨਾਲ ਅਸੀਂ ਕਿਸੇ ਵਕੀਲ ਦੇ ਨਾਲ ਵੀ ਗੱਲਬਾਤ ਕਰ ਰਹੇ ਆ, ਕੋਈ ਨਾ ਕੋਈ ਰਸਤਾ ਲੱਭੇ ਜਿਹਦਾ ਕਰਕੇ ਉਹਨਾਂ ਨੂੰ ਰੋਕਿਆ ਜਾ ਸਕੇ। ਜਾਂ ਹੁਣ ਕਾਨੂੰਨ ਕਿਵੇਂ ਕੀਤਾ, ਜਿਵੇਂ ਤੁਹਾਡੇ ਕੋਲ ਪੇਪਰ ਜਿਹੜਾ ਵੀਜ਼ਾ ਆ, ਤੁਹਾਡੇ ਪਾਸਪੋਰਟ ਦੇ ਉੱਤੇ ਜਿਹੜਾ ਇੱਕ ਸਾਲ ਦਾ ਵੀਜ਼ਾ ਲੱਗਾ ਹੋਇਆ ਆ ਜਾਂ ਤਿੰਨ ਮਹੀਨੇ ਦਾ ਲੱਗਾ ਜਾਂ ਛੇ ਮਹੀਨੇ ਦਾ ਲੱਗਾ ਆ, ਉਹਦੇ ਤੁਸੀਂ ਅੰਦਰ ਰਹਿੰਦੇ ਹੋਏ ਜਿਹੜੀ ਉੱਥੇ ਦੀ ਕਾਰਡ ਅਪਲਾਈ ਕਰਨਾ ਹੁੰਦਾ ਵਾ। ਕਿਸੇ ਵੀ ਕੰਟਰੀ ਦੇ ਵਿੱਚ ਆ, ਤੁਸੀਂ ਜਦੋਂ ਐਂਟਰੀ ਕਰਦੇ ਹੋ ਤੇ ਤੁਸੀਂ ਆਪਣਾ ਜਿਹੜਾ ਵਾ ਉਹ ਕਾਰਡ ਅਪਲਾਈ ਕਰਨਾ ਵਾ ਜਿੰਨਾ ਚਿਰ ਤੁਹਾਡੇ ਕੋਲ ਵੀਜ਼ਾ ਆ ਉਹਦੇ ਅੰਦਰ ਅੰਦਰ ਰਹਿੰਦੇ ਹੋਏ, ਤੇ ਨਾਲ ਉਹਨਾਂ ਨੂੰ ਦੱਸਣਾ ਹੈ ਕਿ ਤੁਸੀਂ ਆ ਕੇ ਕੰਮ ਤੇ ਜਿਹੜਾ ਉਹ ਲੱਗ ਚੁੱਕੇ ਆ। ਹੁਣ ਗੱਲ ਕੀ ਆ ਕਿ ਉਹਨਾਂ ਨੇ ਉਹਨਾਂ ਵੀਰਾਂ ਨੂੰ, ਭਰਾਵਾਂ ਨੂੰ ਇਹ ਗੱਲ ਦੇ ਉੱਤੇ ਰੱਖਿਆ ਕਿ ਜਦ ਵੀਜ਼ਾ ਖਤਮ ਹੋਣ ਤੇ ਆਵੇਗਾ ਤੇ ਆਖਰੀ ਤਿੰਨਾਂ ਮਹੀਨਿਆਂ ਦੇ ਵਿੱਚ ਵਿੱਚ ਤੁਹਾਡਾ ਵੀਜ਼ਾ ਜਿਹੜਾ ਵਾ ਉਹ ਵਧਾ ਦਿੱਤਾ ਜਾਊਗਾ, ਤੁਹਾਡਾ ਟੀ ਆਰ ਸੀ ਜਿਹੜਾ ਕਾਰਡ ਆ ਉਹ ਅਪਲਾਈ ਕਰ ਦਿੱਤਾ ਜਾਊਗਾ। ਯਾਨੀ ਕਿ ਇਹ ਝੂਠ ਸੀਗਾ। ਉਹਨਾਂ ਨੇ ਵੇਟ ਕੀਤੀ ਆ। ਉਹਨਾਂ ਨੂੰ ਵੀ ਪਤਾ ਸੀਗਾ ਕਿ ਜਦੋਂ ਉਹਨਾਂ ਨੇ ਫਿੰਗਰਾਂ ਦੀ card, T R C card ਅਪਲਾਉਣ ਦੀ ਡੇਟ ਲੈਣੀ ਆ ਤੇ ਉਹ ਡੇਟ ਤਿੰਨ ਚਾਰ ਮਹੀਨੇ ਤੋਂ ਪਹਿਲਾਂ ਮਿਲਦੀ ਨਹੀਂ। ਪਹਿਲੀ ਗੱਲ ਉਹ ਮਿਲ ਹੀ ਨਹੀਂ ਰਹੀ ਤੇ ਉੱਥੇ ਵੇਟਿੰਗ ਚੱਲ ਰਹੀ ਆ। ਜਦੋਂ ਦੀਆਂ ਉਹਨਾਂ ਨੂੰ ਡੇਟਾਂ ਮਿਲਦੀਆਂ ਵਾ ਤੇ ਉਹ ਉਹਨਾਂ ਦੇ ਵੀਜ਼ੇ ਜਿਹੜੇ ਆ ਕੁਝ ਦਿਨਾਂ ਵਾਸਤੇ ਲੰਘ ਜਾਂਦੇ ਆ, ਤੇ ਜਦੋਂ ਉਹ ਉੱਥੇ T R C card apply ਕਰਨ ਵਾਸਤੇ ਜਾਂਦੇ ਆ, ਲੀਗਲੀ ਕੰਮ ਕਰ ਰਹੇ ਆ, ਸਾਰਾ ਕੁਝ ਸੈੱਟ ਚੱਲ ਰਿਹਾ ਆ, ਜਿਹੜਾ ਕੰਪਨੀ ਨੇ ਵਰਕ ਪਰਮਿਟ ਵੀ ਦਿੱਤਾ ਆ ਤੇ ਕੰਪਨੀ ਅੱਗੇ ਰੀਨਿਊ ਵੀ ਉਹਨਾਂ ਦਾ ਵਰਕ ਪਰਮਿਟ ਕਰ ਰਹੀ ਆ, ਪਰ ਉੱਥੇ ਦੀ ਮਿਨਿਸਟਰੀ ਦੇ ਲਾਅ ਅੰਡਰ ਉਹਨਾਂ ਨੇ ਆਪਣੇ ਜਿਹੜੇ ਪੇਪਰ ਆ ਉਹ ਐਕਸਪਾਇਰ ਕਰ ਲਏ ਆ ਕਿ ਉਹਨਾਂ ਨੇ ਟਾਈਮ ਤੇ ਜਿਹੜਾ ਵਾ ਉੱਥੇ ਪਹੁੰਚ ਕੇ ਜਿਹੜਾ ਉਹ ਪੇਪਰ ਵਰਕ ਨਹੀਂ ਕੀਤਾ।
ਹੁਣ ਮਾਲਕ ਕਹਿੰਦਾ ਵਾ ਕਿ ਉਹਦੀ ਗਲਤੀ ਨਹੀਂ ਆ, ਏਜੰਟ ਕਹਿੰਦਾ ਉਹਦੀ ਗਲਤੀ ਨਹੀਂ ਆ। ਹੁਣ ਉਹਨਾਂ ਨੂੰ ਕੰਟਰੀ ਆਊਟ ਮਿਲ ਰਿਹਾ। ਤੁਹਾਨੂੰ ਵੀ ਪਤਾ ਵਾ ਕਿ ਜਿਹੜੇ ਏਜੰਟ ਪੈਸੇ ਲੈਂਦੇ ਆ, ਇਹ ਬੰਦੇ ਦੇ ਇੱਕ ਸਾਲ ਵਿੱਚ ਪੂਰੇ ਨਹੀਂ ਹੁੰਦੇ, ਯਾਨੀ ਕਿ ਇਹ ਦੋ ਨੰਬਰ ਦੇ ਕੰਮ ਕਰਦੇ ਆ ਤੇ ਬੰਦੇ ਨੂੰ ਇੱਕ ਨੰਬਰ 'ਚ ਲਿਆਉਣ ਦੀ ਕੋਸ਼ਿਸ਼ ਕਰਦੇ ਆ, ਤੇ ਪਰ ਉਹਦੇ ਕੋਲ ਉਹਨੂੰ ਦੋ ਤਿੰਨ ਸਾਲ ਲੱਗਦੇ ਆ ਕਿ ਆਪਣੇ ਜਿੰਨੇ ਵੀ ਵਰਕ ਪਰਮਿਟ ਦੇ ਉੱਤੇ ਪੈਸੇ ਲੱਗੇ ਆ ਉਹ ਪੂਰੇ ਹੋਣ। ਹੁਣ ਗੱਲ ਇੱਥੇ ਆ ਕੇ ਮੁੱਕਦੀ ਆ ਕਿ ਉਹਨਾਂ ਵੀਰਾਂ ਨੇ ਜਿਹੜੀਆਂ ਟਰਵੀਨਾ ਟਾਈਮ ਚੱਕਿਆ ਹੋਇਆ ਸੀਗਾ, ਉਹ ਜਿਹੜਾ ਟਾਈਮ ਚੱਕਿਆ ਸੀਗਾ ਉਹਨਾਂ ਦੇ ਕੋਲ ਜਿਹੜਾ ਵੀਜ਼ਾ ਵੈਲਿਡ ਸੀਗਾ। ਹੁਣ ਉਹਨਾਂ ਨੂੰ ਐਸ ਆਈ ਐਸ ਲਾ ਕੇ ਤੇ ਉਹਨਾਂ ਨੂੰ ਇੱਕ ਮਹੀਨੇ ਦੇ ਵਿੱਚ ਵਿੱਚ ਯੂਰਪ ਛੱਡਣ ਦੀ ਗੱਲ ਕੀਤੀ ਜਾ ਰਹੀ ਆ। ਤੇ ਉਹ ਤੋਂ ਇਲਾਵਾ ਜਿਹੜੇ ਹੁਣ ਉਨੱਤੀ ਵੀਰ ਆ ਟੋਟਲ, ਉਹਨਾਂ ਦੇ ਉੱਤੇ ਨਾ ਤਾਂ ਉਹਨਾਂ ਦੀ ਰਿਹਾਇਸ਼ ਦਾ ਪ੍ਰਬੰਧ ਆ ਉਹਨਾਂ ਦੇ ਕੋਲ, ਨਾ ਉਹਨਾਂ ਦੇ ਕੋਲ ਗਾਂਹ ਵੀਜ਼ਾ ਵਧਾਇਆ ਜਾ ਰਿਹਾ, ਯਾਨੀ ਕਿ ਨਾ ਉਹਨਾਂ ਦੀ ਏਜੰਟ ਸੁਣ ਰਿਹਾ, ਨਾ ਉਹਨਾਂ ਦੀ ਕੰਪਨੀ ਸੁਣ ਰਹੀ ਆ, ਤੇ ਉਹਨਾਂ ਨੂੰ ਕੰਟਰੀ ਆਊਟ ਆ ਰਿਹਾ ਆ। ਹੁਣ ਉਹਨਾਂ ਦਾ ਹੱਲ ਕੀ ਹੋਊਗਾ? ਇਹੋ ਜਿਹੇ ਬਹੁਤ ਸਾਰੇ ਕੇਸ ਆ ਜਿਹੜੇ ਯੂਰਪ ਦੇ ਵਿੱਚ ਬਹੁਤ ਸਾਰੇ ਲੋਕਾਂ ਨਾਲ ਇਹੋ ਜਿਹਾ ਹੋ ਰਿਹਾ ਆ। ਮੈਂ ਇਹ ਵੀਡੀਓ ਇਸ ਕਰਕੇ ਪਾ ਰਿਹਾ ਕਿ ਜਿਹੜੇ ਹੋਰ ਵੀ ਮੇਰੇ ਵੀਰ ਭਰਾ ਕਈਆਂ ਕੰਪਨੀਆਂ ਦੇ ਵਿੱਚ ਕੰਮ ਕਰਦੇ ਆ, ਚਾਹੇ ਚੈੱਕ ਹੋ ਜਾਂ ਜਾਂ ਕਿਸੇ ਵੀ ਕੰਪਨੀ ਦੇ ਵਿੱਚ ਕੰਮ ਕਰਦੇ ਆ, ਤੁਹਾਡੇ ਜਿਹੜੇ ਵੀਜ਼ਾ ਖਤਮ ਹੋਣ ਤੋਂ ਪਹਿਲਾਂ, ਟੀ ਆਰ ਸੀ ਖਤਮ ਹੋਣ ਤੋਂ ਪਹਿਲਾਂ ਤੁਸੀਂ ਨੈਕਸਟ ਕਾਰਡ ਅਪਲਾਈ ਕਰਨਾ ਆ। ਇਹਦੇ ਬਾਰੇ ਜ਼ਰੂਰ ਜਾਂ ਆਪਣੇ ਲਾਇਰ ਕੋਲੋਂ, ਇਮੀਗ੍ਰੇਸ਼ਨ ਲਾਇਰ ਕੋਲੋਂ ਐਡਵਾਈਸ ਜ਼ਰੂਰ ਲਓ। ਭਾਵੇਂ ਜਿਹੜੇ ਇੰਡੀਆ ਤੋਂ ਆ ਰਹੇ ਆ, ਭਾਵੇਂ ਇੱਥੇ ਆ ਰਹੇ ਆ, ਆਪਣੇ ਇਮੀਗ੍ਰੇਸ਼ਨ ਲਾਇਰ ਦੇ ਕੋਲ ਜ਼ਰੂਰ ਜਾਓ। ਇਹ ਨਾ ਸੋਚੋ ਕਿ ਜਿਹੜੇ ਕੰਪਨੀ ਵਾਲੇ ਆ ਜਾਂ ਏਜੰਟ ਆ ਤੁਹਾਡੇ ਮਿੱਤ ਆ, ਉਹਨਾਂ ਦਾ ਕੰਮ ਆ, ਉਹਨਾਂ ਦਾ ਇਹੀ ਕੰਮ ਆ, ਉਹ ਕਰਦੇ ਆ ਰਹੇ ਆ। ਇਸ ਕਰਕੇ ਤੁਸੀਂ ਕਿਸੇ ਵੀ ਕੰਟਰੀ ਦੇ ਵਿੱਚ ਜਾ ਰਹੇ ਹੋ ਤੇ ਸਭ ਤੋਂ ਪਹਿਲਾਂ ਆਪਣਾ ਪੇਪਰ ਵਰਕ ਪੂਰੇ ਤਰੀਕੇ ਦੇ ਨਾਲ ਕਰੋ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਤੰਗੀ ਨਾ ਆਵੇ। ਤੇ ਹੁਣ ਏਜੰਟ ਨੇ ਤਾਂ ਹੱਥ ਝਾੜ ਹੀ ਲੈਣੇ ਆ। ਤੇ ਮੇਰੀ ਉਹਨਾਂ ਵੀਰਾਂ ਨਾਲ ਗੱਲਬਾਤ ਹੋਈ ਸੀ ਤੇ ਗੱਲਬਾਤ ਚੱਲ ਵੀ ਰਹੀ ਆ। ਜੇ ਚੈਕੋ ਜਾਣਾ ਪਿਆ, Slovakia ਜਾਣਾ ਪਿਆ, ਅਸੀਂ ਜਾਵਾਂਗੇ ਵੀ ਜ਼ਰੂਰ। ਅਸੀਂ ਇੱਕ ਲਾਇਰ ਨਾਲ ਗੱਲਬਾਤ, ਇਮੀਗ੍ਰੇਸ਼ਨ ਲਾਇਰ ਨਾਲ ਗੱਲਬਾਤ ਹੋ ਰਹੀ ਆ। ਕੋਈ ਨਾ ਕੋਈ ਉਹਦਾ ਪੁਆਇੰਟ ਲੱਭ ਕੇ ਤੇ ਉਹਨਾਂ ਦੇ, ਕਿਉਂਕਿ ਅਨਲੀਗਲ ਤੋਂ ਲੀਗਲ ਹੋਣਾ ਬਹੁਤ ਮੁਸ਼ਕਲ ਆ, ਲੀਗਲ ਸਟੇਟਸ ਨੂੰ ਲੀਗਲ ਰੱਖਣਾ ਸੌਖਾ ਆ। ਇਸ ਕਰਕੇ ਮੈਂ ਬਹੁਤ ਸਾਰੇ ਭਰਾਵਾਂ ਨੂੰ, ਲਿਥੁਆਨੀਆ ਵਾਲਿਆਂ ਨੂੰ ਜਾਂ ਟਰੱਕ ਡਰਾਈਵਰਾਂ ਨੂੰ ਇਹੀ ਕਹਿੰਦਾ ਕਿ ਆਪਣਾ ਸਟੇਟਸ ਸਹੀ ਰੱਖਿਓ ਤੇ ਆਪਣੀਆਂ ਕੰਪਨੀਆਂ ਦੇ ਨਾਲ ਪੂਰਾ ਪ੍ਰੋਪਰ ਪੇਪਰ ਵਰਕ ਤੇ ਨਾਲ ਨਾਲ ਇੱਕ ਇਮੀਗ੍ਰੇਸ਼ਨ ਲਾਇਰ ਦੀ ਸਲਾਹ ਜ਼ਰੂਰ ਲੈਂਦੇ ਰਹੋ। ਧੰਨਵਾਦ ਜੀ।